ਭਾਈ, ਇਸ ਪਿੰਡ ਵਿੱਚ ਜਦੋਂ ਕਿਸੇ ਦੀ ਮਰਗ ਹੋ ਜਾਂਦੀ ਹੈ ਤਾਂ ਹਰ ਕੋਈ ਜਾ ਕੇ ਮਗਰ ਪਛਤਾਉਂਦਾ ਹੈ। ਉਹ ਕਹਿੰਦਾ ਆਉਣਾ ਤਾਂ ਪੈਣਾ ਸੀ, ਪਰ ਲੇਕਿਨ ਆਹ ਮੁਸੀਬਤ ਵਿੱਚ ਫਸ ਗਏ ਆ। ਔਰ ਧੰਨ ਨੇ ਉਹ ਲੋਕ ਜਿਹੜੇ ਕੰਧਾ ਦਿੰਦੇ ਨੇ, ਇਸ ਪਿੰਡ ਦੇ ਜਾ ਕੇ ਰਿਸ਼ਤੇਦਾਰੀ ਨਿਭਾਉਂਦੇ ਆ। ਔਰ ਅਸੀਂ ਤਾਂ ਪਹਿਲੀ ਵਾਰ ਜਾ ਕੇ ਫਸ ਗਏ ਔਰ ਆਹ ਬਜ਼ੁਰਗ ਵਿਚਾਰੇ ਡਿੱਗਦੇ ਫਿਰਦੇ ਸੀ। ਆਹ ਤੁਸੀਂ ਤਸਵੀਰਾਂ ਤਾਂ ਵੇਖੋ ਕਿਹੜੇ ਪਿੰਡ ਦੀਆਂ। ਜਦੋਂ ਤੁਸੀਂ ਤਸਵੀਰਾਂ ਵੇਖ ਲਓਗੇ ਤਾਂ ਹੈਰਾਨ ਹੋਵੋਗੇ ਕਿ ਹਾਲਾਤ ਕੀ ਨੇ ਪਿੰਡ ਦੇ। ਇਸ ਪਿੰਡ ਦੇ ਵਿੱਚ ਜੇ ਕੋਈ ਕਿਸੇ ਦੀ ਮਰਗ ਦੇ ਮਗਰ ਜਾਂਦਾ ਤਾਂ ਆਹ ਰਸਤੇ ਲੰਘਣੇ ਪੈਂਦੇ ਆ। ਆਹ ਸਾਰੇ ਰਸਤੇ ਟੁੱਟੇ ਹੋਏ, ਪਾਣੀ ਦੇ ਵਿੱਚ ਦੀ ਲੈ ਕੇ ਜਾਣਾ ਪੈਂਦਾ। ਤਾਂ ਜਦੋਂ ਤੁਸੀਂ ਡੈੱਡ ਬੋਡੀ ਲੈ ਕੇ ਪਾਣੀ ਦੇ ਵਿੱਚ ਦੀ ਜਾਂਦੇ ਹੋ ਤਾਂ ਆਖਰ ਇੱਕ ਵਾਰ ਤਾਂ ਕੰਨਾਂ ਨੂੰ ਹੱਥ ਲਗਾਉਂਦੇ ਹੋ ਵੀ ਕਿਤੇ ਡੈੱਡ ਬੋਡੀ ਜਿਹੜੀ ਆ ਉਹ ਡਿੱਗ ਨਾ ਜਾਵੇ। ਆ ਤਸਵੀਰਾਂ ਜਦੋਂ ਅਸੀਂ ਵਿਖਾਉਂਦੇ ਆ, ਸ਼ੇਅਰ ਕਰਦੇ ਆ, ਤਾਂ ਸਾਨੂੰ ਆਪਣੇ ਆਪ 'ਚ ਝਾਕਾ ਆਉਂਦਾ ਔਰ ਦੱਸਦੇ ਆ ਕਿ ਇਸ ਪਿੰਡ ਵਿੱਚ ਲਗਭਗ ਢਾਈ ਕਰੋੜ ਰੁਪਇਆ ਆਇਆ। ਸਰਕਾਰ ਨੇ ਢਾਈ ਕਰੋੜ ਰੁਪਇਆ ਦਿੱਤਾ, ਲੇਕਿਨ ਪਿੰਡ ਵਾਸੀ ਦੁਹਾਈਆਂ।